ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਪਿੰਡ ਮਿਸ਼ਰੀ ਵਾਲੇ ਦੇ ਵਿੱਚ। ਮਿਸ਼ਰੀ ਵਾਲਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਮਿੱਤਰੋ, ਤੇ ਇਹ ਪਿੰਡ ਚੰਦਬਾਜੇ ਦੇ ਨੇੜੇ ਰਹਿ ਗਿਆ ਬਿਲਕੁਲ। ਚੰਦਬਾਜੇ ਵਾਲਾ ਪੁਲ ਉਤਰਨ ਤੋਂ ਬਾਅਦ ਜਦੋਂ ਆਪਾਂ ਫਰੀਦਕੋਟ ਵਾਲੇ ਪਾਸੇ ਨੂੰ ਦੂਰੀ ਤੈਅ ਕਰਦੇ ਆ ਮਿੱਤਰੋ, ਜਿੱਥੇ ਚੁਰਸਤਾ ਪੈਂਦਾ ਵਾ, ਇੱਕ ਸੜਕ ਮੰਡ ਵਾਲੇ ਨੂੰ ਚਲੀ ਜਾਂਦੀ ਹੈ ਤੇ ਇੱਕ ਸੜਕ ਸਿੱਧੀ ਜਿਹੜੀ ਉਹ ਮਿਸ਼ਰੀ ਵਾਲੇ ਪਿੰਡ ਦੇ ਵਿੱਚ ਆਉਂਦੀ ਹੈ ਮਿੱਤਰੋ। ਮਿਸ਼ਰੀ ਵਾਲੇ ਪਿੰਡ ਦੇ ਵਿੱਚ ਵੜਦਿਆਂ ਸਾਰ ਨੰਬਰ ਮੈਂ ਬਾਈ ਦਾ ਸਕਰੀਨ ਦੇ ਉੱਤੇ ਲਾ ਦੂੰਗਾ ਮਿੱਤਰੋ। ਘਰੇਲੂ ਪਰਿਵਾਰ ਦੇ ਕੋਲੇ ਇੱਕ ਗਾਂ ਵਿਕਾਊ ਆ, ਤੀਜਾ ਸੂਆ ਇਹ ਕਰਮਾਂ ਵਾਲੀ ਸੂਣ ਵਾਲੀ ਆ ਮਿੱਤਰੋ। ਪੰਜ ਤੋਂ ਸੱਤ ਦਿਨ ਹਜੇ ਹਫਤਾ ਇਹ ਲੈਂਦੀ ਆ। ਮਾਲਕ ਦੇ ਦੱਸਣ ਅਨੁਸਾਰ ਪੱਚੀ ਕਿਲੋ ਦੁੱਧ ਕੱਡੇ ਦੇ ਉੱਤੇ ਇਹ ਤੋਲ ਦਿੰਦੀ ਆ ਬਾਈ, ਕਿਉਂਕਿ ਬਣਦੀ ਤਿਆਰੀ ਬਹੁਤ ਚੰਗੀ ਕਰਦੀ ਆ। ਹਜੇ ਕੱਚੀ ਕੱਚੀ ਆ ਗਾਂ, ਥੱਲੋਂ ਚੰਗੀ ਨਿਖਰੂਗੀ। ਗਰਮੀ ਦੇ ਕਾਰਨ ਥੋੜੀ ਜਿਹੀ ਲਿੱਸੀ ਆ, ਕਿਉਂਕਿ ਐਤਕੀ ਟੈਂਪਰੇਚਰ ਵੀ ਬਹੁਤ ਰਿਹਾ ਵਾ ਬਾਈ, ਕਿਸੇ ਦੇ ਵੱਸ ਦਾ ਰੋਗ ਨਹੀਂਗਾ। ਤਿਆਰੀ ਤੂਰੀ ਭਖੜਾ ਪੂਰਾ ਦੀ, ਤੋਰ ਤਾਰ ਦੀ ਪੂਰੀ ਫੁਰਤੀਲੀ ਆ, ਬਣਦੀ ਤਣਦੀ ਆ, ਉਂਝ ਬਸ ਕੱਲੀ ਲਿੱਸੀ ਲਿੱਸੀ ਆ। ਮੂੰਹ ਤੋਂ ਵਹਿ ਡੰਗ ਅੰਗਾ ਪੈਰਾਂ ਤੋਂ ਤੋਰ ਤਾਰ ਦੀ ਪੂਰੀ, ਐ ਨਹੀਂ ਹੈਗਾ ਵੀ ਤੁਰਿਆ ਨਹੀਂ ਜਾਂਦਾ, ਪੂਰੀ ਘੋੜੀ ਵਾਂਗੂ ਨੱਚਦੀ ਟੱਪਦੀ ਆ ਗਈ। ਥਣ ਚੰਗਾ ਲੱਗਾ ਹੋਇਆ, ਕੱਚੀ ਕਰਕੇ ਤੁਹਾਨੂੰ ਜਿਹੜੇ ਥਣਾਂ ਦੀਆਂ ਜੋੜੀਆਂ ਉਹ ਨਜ਼ਦੀਕ ਲੱਗਦੀਆਂ ਹੋਣਗੀਆਂ, ਪਰ ਹਜੇ ਕੱਚੀ ਆ। ਲੈ ਵੀ ਦੀਪ ਸਿੰਘ ਨੇੜੇ ਹੋ ਜਾਂਦੇ ਕੇਰਾਂ ਦੀ ਤੇ ਕੋਲੇ ਬਾਈ ਖੜੀ ਮਾੜਾ ਜਿਹਾ ਵੀਰਾ ਬਣ ਕੇ, ਡਰੂਗੀ ਸਾਡੇ ਤੋਂ। ਤੇ ਇਹਦਾ ਲੇਵੇ ਦੀਆਂ ਵਲ ਢਿੱਲਾਂ ਦਿਖਾ ਦਿਓ ਮਿੱਤਰੋ। ਹਜੇ ਜਿਵੇਂ ਆਪਾਂ ਲਫਾਫਾ ਖਾਲੀ ਵੇਖ ਲੈਂਦੇ ਆ ਨਾ, ਖਾਲੀ ਹੁੰਦਾ ਤਾਂ ਉਹਦਾ ਰੋਹਬ ਹੋਰ ਹੁੰਦਾ, ਜਦੋਂ ਉਹਦੇ ਵਿੱਚ ਹਵਾ ਭਰੀ ਜਾਂਦੀ ਹੈ ਜਾਂ ਭਰ ਜਾਂਦਾ ਉਦੋਂ ਗੱਲਬਾਤ ਹੋਰ ਬਣ ਜਾਂਦੀ। ਇਸੇ ਤਰ੍ਹਾਂ ਇਹਨੇ ਭਰ ਜਾਣਾ ਪੰਜਾਂ ਚਾਰਾਂ ਦਿਨਾਂ ਦੇ ਵਿੱਚ, ਪੂਰੀ ਚੰਗੀ ਨਿਖਰ ਜਾਣਾ। ਪੱਚੀ ਛੱਬੀ ਕਿਲੋ ਦੁੱਧ ਦਾ ਰਿਕਾਰਡ ਆ ਜਿਹੜਾ ਇਹਦਾ, ਤੁਸੀਂ ਵੇਖਣਾ ਵੀ ਤੁਸੀਂ ਕਿੰਨਾ ਚੋਲੋਗੇ, ਤੁਸੀਂ ਇਹਦੇ ਥੱਲੋਂ ਕਿੰਨਾ ਚੋ ਸਕਦੇ ਹੋ, ਤੁਹਾਡੀ ਤਿਆਰੀ ਤੇ ਡਿਪੈਂਡ ਹੋਊਗਾ, ਤੁਹਾਡੀ ਸੇਵਾ ਤੇ ਡਿਪੈਂਡ ਹੋਊਗਾ। ਵੀਰੇ ਨਾਮ ਕੀ ਸੀ ਆਪਣਾ ਬਾਈ? ਸਤਨਾਮ। ਬਾਪੂ ਦਾ ਨਾਮ? ਲਖਵਿੰਦਰ ਸਿੰਘ। ਸਤਨਾਮ ਸਿੰਘ ਵੀਰੇ ਬਾਪੂ ਦਾ ਨਾਮ ਹੈਗਾ, ਬਾਈ ਦੇ ਦਾ ਲਖਵਿੰਦਰ ਸਿੰਘ, ਜਿਨ੍ਹਾਂ ਦੇ ਘਰੇ ਇਹ ਗਾਂ ਖੜੀ ਹੋਈ ਹੈ ਮਿੱਤਰੋ। ਰੇਟ ਇਹਦਾ ਬਾਹਠ ਹਜ਼ਾਰ ਰੁਪਈਆ ਵਾ ਮੁੱਲ, ਵਿੱਚੋਂ ਮਾਣ ਤਾਣ ਹੋ ਜਾਊਗਾ। ਤੀਜਾ ਸੂਆ ਇਹਨੇ ਸੂਣਾ ਵਾ, ਹਫਤੇ ਦੀ ਹਜੇ ਇਹ ਕੱਚੀ ਆ ਮਿੱਤਰੋ। ਥਣ ਦੀ ਮਜ਼ਬੂਤੀ ਬਹੁਤ ਚੰਗੀ ਆ ਕਰਮਾਂ ਵਾਲੀ ਦੀ, ਜਿੰਨੀ ਹੈਗੀ ਆ। ਜਿਹੜੇ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਘੱਟ ਪੈਸੇ ਲਾਉਣੇ ਆ, ਉਹਦੇ ਲਈ ਇਹ ਚੀਜ਼ ਲਾਹੇਵੰਦ ਆ। ਨੰਬਰ ਮੈਂ ਬਾਈ ਦਾ ਸਕਰੀਨ ਦੇ ਉੱਤੇ ਲਾ ਦੇਣਾ। ਨੰਬਰ ਕਿੰਨਾ ਸੀ ਸਤਨਾਮ ਬਾਈ, ਉਹੀ ਜਿਹੜੇ ਤੇ ਫੋਨ ਲਾਇਆ?
ਅਠਾਸੀ ਚਾਰ ਛਿਹੱਤਰ ਚੌਵੀ ਪੰਜ ਸੰਤਾਲੀ।
ਅਠਾਸੀ ਚਾਰ ਛਿਹੱਤਰ ਚੌਵੀ ਪੰਜ ਸੰਤਾਲੀ, ਅਠਾਸੀ ਚਾਰ ਛਿਹੱਤਰ ਚੌਵੀ ਪੰਜ ਸੰਤਾਲੀ, ਅਠਾਸੀ ਚਾਰ ਛਿਹੱਤਰ ਚੌਵੀ ਪੰਜ ਸੰਤਾਲੀ ਬਾਈ ਦਾ ਨੰਬਰ ਆ ਮਿੱਤਰੋ। ਪਿੰਡ ਮਿਸ਼ਰੀ ਵਾਲਾ, ਜ਼ਿਲ੍ਹਾ ਫਰੀਦਕੋਟ, ਨੇੜੇ ਛੇ ਪਿੰਡ ਚੰਦਬਾਜਾ। ਗੱਲਬਾਤ ਲਈ ਨੰਬਰ ਸਕਰੀਨ ਤੇ। ਮੋਰਾਂ ਵਾਲੀ ਵੀ ਨੇੜੇ ਆ, ਘੁਮਿਆਰਾ ਵੀ ਨੇੜੇ। ਮੁੱਲ ਬਾਹਠ ਹਜ਼ਾਰ ਰੁਪਈਆ ਵਾ, ਬਾਕੀ ਗੱਲਬਾਤ ਫੋਨ ਤੇ ਕਰ।